ਜਿਹੜੀਆਂ ਤੋਤਾ ਏਜੰਸੀਆਂ, ਈਡੀ, ਸੀਬੀਆਈ, ਅਸਲੀ ਗੱਲ ਹੈ ਜਦੋਂ ਕਿਸੇ ਇੰਸਟੀਚਿਊਸ਼ਨ ਦਾ ਮਰ ਜਾਣਾ ਉਹ ਦੇਸ਼ ਲਈ ਬਹੁਤ ਵੱਡਾ ਨੁਕਸਾਨਦਾਇਕ ਆ। ਜਿੱਦਾਂ ਕਹਿੰਦੇ ਨਾ ਕਿ ਬੰਦੇ ਦਾ ਮਰ ਜਾਣਾ ਕੁਝ ਨਹੀਂ ਹੁੰਦਾ, ਲੇਕਿਨ ਕਿਸੇ ਦੀ ਜ਼ਮੀਰ ਦਾ ਮਰ ਜਾਣਾ ਸਭ ਤੋਂ ਮਾੜਾ ਹੁੰਦਾ। ਸਾਡੇ ਕਈ ਸਲੀਪਰ ਸੈੱਲ ਵੀ ਹੈਗੇ ਆ, ਸੱਚੀ ਗੱਲ ਆ, ਸਾਡੀ ਕਾਂਗਰਸ ਦੇ ਵਿੱਚ ਵੀ ਹੈਗੇ ਆ, ਜਿਹਨੂੰ ਆਇਡੈਂਟੀਫਾਈ ਕਰਕੇ ਤੇ ਲੋਕਾਂ ਦੇ ਸਾਹਮਣੇ ਲਿਆਉਣ ਦੀ ਜ਼ਰੂਰਤ ਹੈ, ਕਿਉਂਕਿ ਸਾਡਾ ਵਰਕਰ ਬਹੁਤ ਚਾਰਜ ਹੋਇਆ ਆ। ਅੱਜ ਜ਼ਰੂਰਤ ਕਾਹਦੀ ਆ?
modi ਡਰਤਾ ਹੈ,
ਈਡੀ ਕੋ ਆਗੇ ਕਰਤਾ ਹੈ।
pargat singh।
ਇਸ ਦੇਸ਼ ਦੇ ਵਿੱਚ ਸਰਕਾਰਾਂ ਨਹੀਂ ਚੱਲ ਰਹੀਆਂ, ਇਸ ਦੇਸ਼ ਦੇ ਵਿੱਚ ਤੇ ਪੰਜਾਬ ਸੂਬੇ ਦੇ ਵਿੱਚ ਦੋ ਸਰਕਸਾਂ ਚੱਲ ਰਹੀਆਂ, ਇੱਕ modi ਚਲਾ ਰਿਹਾ ਔਰ ਇੱਕ ਭਗਵੰਤ ਮਾਨ ਤੇ ਕੇਜਰੀਵਾਲ ਚਲਾ ਰਿਹਾ। ਤੁਸੀਂ ਜੇ ਦੋਨਾਂ ਦਾ ਇਹਨਾਂ ਦੀ ਵਰਕਿੰਗ ਦੇਖੋਗੇ ਤਾਂ ਇੱਕੋ ਜਿਹੀ ਆ। ਉੱਥੇ ਵੀ ਏਜੰਸੀਆਂ ਦਾ ਯੂਜ਼ ਹੋ ਰਿਹਾ ਤੇ ਇੱਥੇ ਵੀ ਪੰਜਾਬ ਪੁਲਿਸ ਤੇ ਵਿਜੀਲੈਂਸ ਦੀ ਵਰਤੋਂ ਹੋ ਰਹੀ ਆ। ਆਪਾਂ ਸਾਰਿਆਂ ਨੂੰ, ਕਿਉਂਕਿ ਸਮਾਂ ਥੋੜਾ ਵੀ ਆ, ਸਾਡੇ ਲੀਡਰ ਸਾਹਿਬਾਨ ਹੋਰ ਜਿਹੜੇ ਸਾਡੇ ਜ਼ਿਲ੍ਹਿਆਂ ਤੋਂ ਵੀ ਆਏ ਆ ਉਹਨਾਂ ਨੇ ਵੀ ਬੋਲਣਾ। ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਬੇਨਤੀ ਆ, ਇਹ ਸਰਕਸ ਦੇ ਵਿੱਚ ਜਿੱਦਾਂ ਡੀਜੇ ਲੱਗਾ ਹੁੰਦਾ ਨਾ, ਇੱਕ ਗਾਣੇ ਤੋਂ ਦੂਜੇ ਗਾਣੇ ਤੇ, ਦੂਜੇ ਗਾਣੇ ਤੋਂ ਤੀਜੇ ਗਾਣੇ ਤੇ, ਇਹ ਅਸਲੀਅਤ ਇਹ ਆ ਕਿ ਰੋਜ਼ ਇਹ ਕੰਮ ਕਰਦੇ ਆ। ਤੁਹਾਨੂੰ ਯਾਦ ਹੋਣਾ ਲੋਟਸ ਆਪਰੇਸ਼ਨ, ਜਿਹੜਾ ਇੱਥੇ ਦਾ ਇੱਕ mla ਇੱਕ ਕੰਪਲੇਂਟ ਦੇ ਕੇ ਆਇਆ ਸੀ ਡੀਜੀ ਨੂੰ, ਤੇ ਉਹਦਾ ਦੇਖ ਲਓ ਕੀ ਹੋਇਆ। ਉੱਥੇ ਜਦੋਂ ਜਦੋਂ ਵੀ ਦੇਸ਼ ਦੇ ਵਿੱਚ bjp ਦੀ ਸਰਕਾਰ ਹਿਲਦੀ ਆ ਤੇ modi ਸਾਹਿਬ ਇਹੋ ਜਿਹਾ ਕੋਈ ਨਾ ਕੋਈ ਸ਼ਗੂਫਾ ਛੱਡ ਕੇ ਬਹਿ ਜਾਂਦੇ ਆ, ਤੇ ਉਹਦੇ ਵਿੱਚ ਸਾਡੇ ਕਈ ਸਲੀਪਰ ਸੈੱਲ ਵੀ ਹੈਗੇ ਆ, ਸੱਚੀ ਗੱਲ ਆ, ਸਾਡੀ ਕਾਂਗਰਸ ਦੇ ਵਿੱਚ ਵੀ ਹੈਗੇ ਆ, ਜਿਹਨੂੰ ਆਇਡੈਂਟੀਫਾਈ ਕਰਕੇ ਤੇ ਲੋਕਾਂ ਦੇ ਸਾਹਮਣੇ ਲਿਆਉਣ ਦੀ ਜ਼ਰੂਰਤ ਹੈ, ਕਿਉਂਕਿ ਸਾਡਾ ਵਰਕਰ ਬਹੁਤ ਚਾਰਜ ਹੋਇਆ ਆ। ਅੱਜ ਜ਼ਰੂਰਤ ਕਾਹਦੀ ਆ? ਅੱਜ ਜ਼ਰੂਰਤ ਕਾਹਦੀ ਆ? ਅੱਜ ਜ਼ਰੂਰਤ ਸਾਨੂੰ ਇਹਨਾਂ ਦੀ ਨੌਟੰਕੀ ਦੀ ਸਮਝਣ ਦੀ ਜ਼ਰੂਰਤ ਹੈ, ਕਿਉਂਕਿ ਦੇਸ਼ ਦੇ ਵਿੱਚ ਲਾਅ ਐਂਡ ਆਰਡਰ, ਦੇਸ਼ ਦੀ ਮਹਿੰਗਾਈ, ਦੇਸ਼ ਦੀ ਅਨਇੰਪਲੋਇਮੈਂਟ, ਔਰ ਦੇਸ਼ ਜਦੋਂ ਖਾਸ ਕਰਕੇ ਜਦੋਂ rahul gandhi ਜੀ ਨੇ ਪ੍ਰੈਜ਼ੀਡੈਂਟ ਦੇ ਭਾਸ਼ਣ ਦੇ ਉੱਤੇ ਮੇਰਾ ਖਿਆਲ ਹੈ ਉਹਨਾਂ ਨੂੰ ਬੋਲਣ ਨਹੀਂ ਦਿੱਤਾ। ਬਿਹਤਰ ਦੱਸਣਗੇ ਔਜਲਾ ਸਾਹਿਬ ਤੇ ਚੰਨੀ ਸਾਹਿਬ। ਉਹ ਕੀ ਕਹਿ ਰਹੇ ਸੀ ਵੀ ਅਮਰੀਕਾ ਤੋਂ ਡਰਨ ਦੀ ਜ਼ਰੂਰਤ ਨਹੀਂ ਹੈ, ਜਿਹੜੀ ਆਰਟੀਫੀਸ਼ੀਅਲ ਇੰਟੈਲੀਜੈਂਸ ਹੈ ਆਪਣੀ ਤਕੜੀ ਕਰੋ ਤਾਂ ਕਿ ਨੌਜਵਾਨਾਂ ਨੂੰ ਨੌਕਰੀ ਮਿਲੇ, ਆਪਣਾ ਦੇਸ਼ ਤਕੜਾ ਹੋਵੇ, ਕਿਉਂਕਿ ਹਿੰਦੁਸਤਾਨ ਤੋਂ ਬਿਨਾਂ ਤੇ ਚਾਈਨਾ ਤੋਂ ਬਿਨਾਂ ਜਿਹੜਾ ਅਮਰੀਕਾ ਆ ਉਹਦੀ ਕੋਈ ਬਹੁਤੀ ਬੁੱਕਤ ਨਹੀਂ ਹੈ। ਲੇਕਿਨ ਅਸਲੀ ਗੱਲ ਹੈ ਸਿਰਫ ਦੇਸ਼ ਦੇ ਵਿੱਚ ਇੱਕ ਨਫ਼ਰਤ ਦੀ ਰਾਜਨੀਤੀ, ਇੱਕ ਵੰਡੀਆਂ ਪਾਉਣ ਵਾਲੀ ਰਾਜਨੀਤੀ, ਕਿਉਂਕਿ ਇਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਅਸੀਂ ਪਿਛਲੇ 12-13 ਸਾਲਾਂ ਦੇ ਵਿੱਚ ਨਾ ਕਿਸੇ ਨੂੰ ਨੌਕਰੀ ਦੇ ਸਕੇ ਹਾਂ। ਦੇਸ਼ ਦੇ ਉੱਤੇ 205 ਲੱਖ ਕਰੋੜ ਦਾ ਕਰਜ਼ਾ ਹੋ ਗਿਆ, ਜਦ ਕਿ ਪਹਿਲੇ 67 ਸਾਲਾਂ ਦੇ ਵਿੱਚ ਉਹ ਸਿਰਫ 55 ਕਰੋੜ ਦਾ ਸੀ। ਅੱਜ ਦੇਸ਼ ਦੇ ਹਾਲਾਤ ਇਹੋ ਜਿਹੇ ਆ ਕਿ ਸਾਡੀ ਜੀਡੀਪੀ ਜਿਹੜੀ ਆ ਉਹ ਲਗਭਗ ਸਾਡੀ ਟੋਟਲ ਇਨਕਮ ਨਾਲੋਂ 85% ਤੇ ਪਹੁੰਚ ਗਈ ਆ, ਜਿਹੜੀ ਕਿਸੇ ਦੇਸ਼ ਦੀ ਵੀ ਬੈਂਕਰਪਸੀ ਲਈ ਬਹੁਤ ਨੇੜੇ ਆਪਾਂ ਦੇਖ ਸਕਦੇ ਆ। ਸੋ ਇਸ ਕਰਕੇ ਇਹ ਜਿਹੜੀਆਂ ਤੋਤਾ ਏਜੰਸੀਆਂ, ਈਡੀ, ਸੀਬੀਆਈ, ਅਸਲੀ ਗੱਲ ਹੈ ਜਦੋਂ ਕਿਸੇ ਇੰਸਟੀਚਿਊਸ਼ਨ ਦਾ ਮਰ ਜਾਣਾ ਉਹ ਦੇਸ਼ ਲਈ ਬਹੁਤ ਵੱਡਾ ਨੁਕਸਾਨਦਾਇਕ ਆ। ਜਿੱਦਾਂ ਕਹਿੰਦੇ ਨਾ ਕਿ ਬੰਦੇ ਦਾ ਮਰ ਜਾਣਾ ਕੁਝ ਨਹੀਂ ਹੁੰਦਾ, ਲੇਕਿਨ ਕਿਸੇ ਦੀ ਜ਼ਮੀਰ ਦਾ ਮਰ ਜਾਣਾ ਸਭ ਤੋਂ ਮਾੜਾ ਹੁੰਦਾ। ਆਪਾਂ ਉਸ ਹਿੰਦੁਸਤਾਨ ਦੀ ਪੰਜਾਬ ਜ਼ਮੀਰ ਹੈ, ਪੰਜਾਬੀਆਂ ਨੇ ਹਮੇਸ਼ਾ 80% 90% ਉਹਦੇ ਵਿੱਚ ਆਪਣਾ ਯੋਗਦਾਨ ਪਾਇਆ। ਆਪਾਂ ਤਕੜੇ ਹੋ ਜਾਈਏ, ਇਹਦੇ ਤੋਂ ਹੀ ਦੁਬਾਰਾ ਇਸ ਦੇਸ਼ ਨੇ ਰਿਵਾਈਵ ਕਰਨਾ ਔਰ ਇਸ ਦੇਸ਼ ਨੇ ਸਰਵਾਈਵ ਕਰਨਾ। ਤੇ ਆਪਾਂ ਸਾਰੇ ਤਕੜੇ ਹੋ ਕੇ rahul gandhi ਦਾ ਸਾਥ ਦਈਏ, ਕਿਉਂਕਿ rahul gandhi ਇੱਕ ਇਹੋ ਜਿਹਾ ਇਨਸਾਨ ਹੈ, ਮੈਂ ਤਾਂ ਦੇਖਿਆ ਕਾਂਗਰਸ ਦੇ ਵਿੱਚ ਵੀ ਬਹੁਤ ਸਮੱਸਿਆਵਾਂ ਹੈਗੀਆਂ, ਮੈਂ ਨਹੀਂ ਕਹਿੰਦਾ ਨਹੀਂ ਹੈਗੀਆਂ, ਲੇਕਿਨ ਉਹ ਇਨਸਾਨ ਦੇਸ਼ ਦੀ ਗੱਲ ਕਰਦਾ, ਦੇਸ਼ ਨੂੰ ਖੜੇ ਕਰਨ ਦੀ ਗੱਲ ਕਰਦਾ। ਤੇ ਆਪਾਂ ਸਾਰਿਆਂ ਦਾ ਫਰਜ਼ ਬਣਦਾ ਕਿ ਉਹਨਾਂ ਨਾਲ ਖੜ ਕੇ ਮੋਢੇ ਨਾਲ ਮੋਢਾ ਲਾ ਕੇ ਇਸ ਦੇਸ਼ ਨੂੰ, ਇਸ ਪੰਜਾਬ ਨੂੰ, ਆ ਜਿਹੜੀ ਸਾਡੀ ਪੰਜਾਬ ਦੇ ਵਿੱਚ ਸਰਕਸ ਚੱਲਦੀ ਆ, ਕੱਲ੍ਹ ਜਿਹੜਾ ਜੋ ਹੋਇਆ ਪਰਸੋਂ ਸਾਡੇ ਐਲਓਪੀ ਤੇ, ਕਿਉਂਕਿ ਇਹੋ ਜਿਹਾ ਪਰਚਾ ਜਿੱਦਾਂ ਦਾ ਲੋਟਸ ਆਪਰੇਸ਼ਨ ਦਾ ਪਰਚਾ ਸੀ, ਮੈਨੂੰ ਨਹੀਂ ਪਤਾ ਵੀ ਉੱਥੇ ਰਲਿਆ ਹੋਇਆ ਕੌਣ ਹੈ, ਲੇਕਿਨ ਅਸਲੀ ਗੱਲ ਹੈ ਆਪਰੇਸ਼ਨ ਉਦਾਂ ਦੇ ਹੀ ਆ ਇਹ। ਸੋ ਇਸ ਕਰਕੇ ਆਪਾਂ ਸਾਰਿਆਂ ਨੂੰ ਸਮਝਣ ਦੀ ਜ਼ਰੂਰਤ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਨੂੰ ਤਕੜਾ ਕਰੀਏ ਤਾਂ ਕਿ ਸਾਡਾ ਸੂਬਾ ਤੇ ਸਾਡਾ ਦੇਸ਼ ਜਿਹੜਾ ਉਹ ਤਕੜਾ ਹੋ ਸਕੇ।